ਕੋਈ 9:30 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰਿਜਰੇਟਰ ਉੱਥੇ ਮੁੰਡੇ ਦੁਕਾਨ ਦੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ ਉਹ ਆਪਸ ਵਿੱਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੁਟੂਮਮਾ ਹੋਈ ਸੀ ਜਿਵੇਂ ਜਿਵੇਂ ਬਣੇ ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਦੂਜੀ ਪਾਰਟੀ ਵਾਲੇ ਵੀ ਆ ਕੇ ਦਾਖਲ ਇੱਥੇ ਆਉਣ ਤੇ ਪਾਰਟੀ ਦੋਨੇ ਆਪਸ ਵਿੱਚ ਫੇਰ ਲੜ ਪਏ ਆ ਜਿਨ੍ਹਾਂ ਨਾਨੇ ਛੋਟਾ ਛੋਟਾ ਲੱਗੀਆਂ ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਅਟਕ ਕਰਵਾ ਕੇ ਆਪਣੀ ਨਿਗਰਾਨੀ ਦੇ ਦੋ ਬੰਦੇ ਅਸੀਂ ਮਿੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਤੇ ਐਡਮਿਟ ਕਰ ਲਿਆ ਉਹਨਾਂ ਦਾ ਸਾਡਾ ਇੱਕ ਬੰਦਾ ਕਰ ਗਿਆ ਲੰਗਾ ਨਾਸ ਹੋਇਆ ਪੂਰਾ ਖੂਨ ਨਾਲ ਲੱਤ ਪਸ ਰਿਹਾ ਕੀ ਹੁਣ ਕਾਰਵਾਈ ਕਿਸ ਤਰ੍ਹਾਂ ਹੋਵੇਗੀ ਇਹਨਾਂ ਦੀ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮ ਆਰ ਕਰ ਰਹੇ ਆ ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਰਹੇ ਡਾਕਟਰ ਸਾਹਿਬ ਉਹ ਵੀ ਕੋਈ ਕੰਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਿਹਾ ਮੈਂ ਹਮ ਡਾਕਟਰ ਨਮਨੀ ਸਿੰਘ ਹੈਗਾ ਮੈਂ ਔਨ ਡਿਊਟੀ ਮੈਡੀਕਲ ਅਫਸਰ ਹੈਗਾ ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ ਪਰਚਾ ਵਗੈਰਾ ਕਟਾਣ ਆਈ ਪਈ ਸੀ ਤੇ ਅਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਖੰਗਰਾਬਾ ਫੈਲਾ ਹਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਉਨਾ ਚੋਸੀ ਦੋ ਜਣੇ ਰੱਖ ਲੈ ਗਏ ਤੇ ਦੋ ਜਣੇ ਸੀ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਾਰ ਇਨਫੋਰਮੇਸ਼ਨ ਦਿੱਤੀ ਆ on the spot ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ ਦੋ ਜਣੇ ਦਾਖਲ ਹੋਏਗੇ ਕਿ ਕਿ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ ਦੋ ਜਣੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਸ਼ਦੀ ਪਹਿਲਾ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰੇ ਜੀ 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 ਐਮਰਜੈਂਸੀ ਤੇ ਸਾਹਮਣੇ ਹੈਗਾ ਇਹਨਾਂ ਬਹੁਤ ਜ਼ਿਆਦਾ ਇਹਨੇ ਕੋਈ ਖਰਾਬ ਹੋਂਦ ਕਰ ਦਿੱਤਾ ਆਪਸ ਵਿੱਚ ਬਹੁਤ ਲੜੇ ਗਏ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਸੀ ਪੀसीआर ਨੂੰ ਫੋਨ ਕਰਦੇ ਰੇ ਨਾਈਟ ਡਿਊਟੀ ਤੇ ਹੈਗੇ ਸੀ ਐਸਆਈ ਅਸੀਂ ਫੋਨ ਕਰ ਦਿੱਤਾ ਸੀ ਉਹਨਾਂ ਨੂੰ ਉਹ ਵਿਦਿਨ 10 ਤੋਂ 15 ਮਿੰਟਸ ਆ ਗਏ ਸੀ ਮੈਂ ਜੀ ਪਰਮਜੀਤ ਸਿੰਘ ਜੱਬੋਵਾਲ ਪੰਜਾਬ ਕਸਾਂਜ ਨੂੰ ਬਾਕੀ ਦਾ ਸੁਪਰ ਪ੍ਰਧਾਨ ਆ ਜੀ ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਦੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ ਬਹੁਤ ਮਾੜੀ ਮੰਦਭਾਗੀ ਘਟਨਾ ਜੀ ਇਹ ਘਟਨਾ ਜੱਬੋਵਾਲ ਪਿੰਡ ਦੀ ਆ ਜੀ ਮੈਨੂੰ ਕੋਈ ਉਹ ਅੱਜ ਤੋਂ ਮਤਲਬ ਹੋਂ ਤੋਂ 15 ਮਿੰਟ ਪਹਿਲਾਂ ਫੋਨ ਆਇਆ ਜੋ ਕਿ ਸਾਡਾ ਭਤੀਜਾ ਹਰਮਿੰਦਰ ਸਿੰਘ ਜੀ ਉਹ ਇੱਥੇ ਸੁਲਤਾਨਪੁਰ ਇਹਸੀਆਂ ਦਾ ਕੰਮ ਕਰਦਾ ਉਹਦੀ ਦੁਕਾਨ ਆ ਜੀ ਉਹਦੀ ਦੁਕਾਨ ਦੇ ਨਾਲ ਬੰਦਿਆਂ ਨੇ ਭੰਨੀ ਭੰਲ ਕੇ ਉਹਦੀਆਂ ਸੱਟਾਂ ਲਾਈਆਂ ਉਹ ਬੰਦੇ ਨੂੰ ਮੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ ਉਸ ਬੰਦਿਆਂ ਦੇ ਦੂਜਿਆਂ ਨੇ ਫਿਰ ਆ ਗਿਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ ਆ ਕੇ ਇੱਥੇ ਵੱਢ ਟੋ ਕੀ ਕੀ ਦੋਹਾਂ ਦਿਨਾਂ ਮੁੰਡਿਆਂ ਦੇ ਹੋਰ ਮਕੇ ਦੀ ਬਾਹਾਂ ਵੱਢ ਕੇ ਲੱਤ ਵੱਢੀ ਬਹੁਤ ਇਸ ਤੀ ਗੁੰਨਗਰਾਵਾ ਕੀਤਾ ਸ਼ਰੇ ਆਮ ਨੰਗਾ ਨਾਜ ਹੋਇਆ ਜੀ ਉਹ ਵੀ ਹਸਪਤਾਲ ਦੇ ਵਿੱਚ ਇਹਦੇ ਘਰ ਮੰਦਿਆਂ ਜਾਂ ਪਿੰਡ ਮੰਦਿਆਂ ਗੱਲ ਵੱਖਰੀ ਆ ਇੱਕ ਸਰਕਾਰੀ ਹੌਸਪੀਟਲ ਦੇ ਵਿੱਚ ਨੰਗਾ ਨਾਜ ਹੋਇਆ ਜੀ ਅੱਜ ਮੁੰਡਿਆਂ ਨੂੰ ਦੇਖੋ ਫਰੋਤੀ ਦਾ ਵੀ ਫਰੋਤੀ ਵੀ ਨਾਜ ਜੋੜ ਕੇ ਦੇਖਿਆ ਜਾ ਰਿਹਾ ਇਸ ਘਟਨਾ ਦੇ ਕੀ ਕਾਰਨ ਹੋ ਲੋ ਕਿ ਨੌਜਵਾਲ ਜਿਹੜਾ ਐਨਆਰਆਈ ਹੈ ਉਸ ਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੋਤੀ ਵੀ ਮੰਗੀ ਗਈ ਸੀ ਤੇ ਉਹਨਾਂ ਰੁਪਈਆਂ ਨੇ ਜਿਹੜਾ ਘਟਨਾ ਨੂੰ ਜਾਂ ਨਹੀਂ ਸਕਿਆ ਦੇਖੋ ਜੀ ਇਹ ਰਿਹਾ ਆਪਣੇ ਸਾਹਮਣੇ ਆ ਸਭ ਕੁਝ ਫਰੋਤੀਆਂ ਲੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ ਮੈਨੂੰ ਲੱਗਦਾ ਵੀ ਅੱਜ ਤੋਂ ਸਾਲਤ ਪਹਿਲਾਂ ਜਿਹੜਾ ਮੁੰਡਾ ਹਰਜਿੰਦਰ ਸਿੰਘ ਤੋਂ ਨੂੰ ਆ ਇਹ ਜਦਕਾਨ ਤੇ ਵੀ ਇੱਕ ਮੁੰਡਾ ਆਇਆ ਸੀ ਉਹਨੇ ਪ੍ਰੋਤੀ ਮੰਗੀ ਸੀਗੀ ਉਦੋਂ ਭੱਜ ਪਚਾ ਹੋ ਗਿਆ ਪਰ ਅੱਜ ਇਹਨਾਂ ਨੇ ਸ਼ਰੇ ਆਮ ਉਹਦੀ ਦੁਕਾਨ ਭੰਨੀ ਆ ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ ਮੈਂ ਆਪਾਂ ਕਿਸੇ ਤੋਂ ਡਰਦੇ ਨਹੀਂ ਗੇ ਜੋਸਲੀਅਤ ਬਾ ਇੱਕ ਜੱਬੂਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁੱਤਾ-ਸੁੱਤਾ ਨੂੰ ਕਹਿੰਦੇ ਆ ਪਹਿਲਾਂ ਉਹ ਆਇਆ ਇੱਥੇ ਉਹਨੇ ਦੁਕਾਨ ਦੀ ਭੰਨ ਤੋੜ ਕੀਤੀ ਨਾਲ ਮੁੰਡਾ ਕਰਸ਼ਵਾ ਉਹ ਉਹਨਾਂ ਨੇ ਭਾਂ ਤੋੜ ਕਰਕੇ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾ ਕਰਮ ਹੋਇਆ ਜੀ ਨੰਗਾ ਨਾ ਜਦੋਂ ਬਾਅਦ ਪਾਲਟੀ ਸਿੱਧੀ ਨਾਲ ਦੇ ਸਾਥੀ ਇਤਿਹਾਸਦਾਨ ਨੂੰ ਐਡਮਿਟ ਕਰਾਉਣ ਆਏ ਆ ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ ਦੇਖੋ ਚਾਰਜ ਪਹਿਲੇ ਹਸਪਤਾਲ ਲਾਖਪਤ ਖੂਨ ਦੇ ਨਾਲ ਹੋਇਆ ਹੋਇਆ ਜੀ ਪਰ ਬਹੁਤ ਮੰਦਗਾ ਮਤਲਬ ਵੀ ਘਟਨਾ ਵਾਹੇ ਅਸੀਂ ਚਾਹੁੰਦੇ ਆ ਵੀ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ ਉਹਨਾਂ ਤੇ ਬੰਦੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨਤ ਬੰਦਾ ਵੀ ਆਵੀ ਦੁਕਾਨ ਨਹੀਂ ਖੋਲੂਗਾ ਚਾਹੇ ਸ਼ੈਰੀ ਵਰਗਾ ਜਾਂ ਪਿੰਡੂ ਵਰਗਾ ਕੌਣ ਬਤਾਨਦਾ ਤੇ ਇਹੋ ਜਿਹੇ ਨੂੰ ਮੰਨਤ ਸਮਾਨ ਦੇਊਗਾ ਜੀ ਆਪਾਂ ਇੱਦਾਂ ਨੰਗਾ ਨਾਚ ਕਰਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਨਾਚ ਕੀਤਾ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਪਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਮੋਰਚਾ ਲਾਉਣਾ ਵੀ ਹਟਾਂਗੇ ਜਿਹੜੇ ਆ ਦੇਖੋ ਚਾਰਜ ਫਿਰੇ ਖੂਨ ਫੂਕੀਆਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ ਕੋਈ ਇਹਨੂੰ ਕਹੂਗਾ ਹਸਤਾਲਾ ਕੋਈ ਸਰ ਮੇਰਾ ਨਾਮ ਅਰਸ਼ਦੀਪ ਸਿੰਘ ਪਿੰਡ ਜੱਬੋਵਾਲ ਮੈਂ ਸਰ ਬੀਦੀਪੁਰੋਂ ਗੋਪੀ ਲਾਉਣੀ ਸਿੰਘ ਮੈਂ ਤੁਹਾਡੀ ਵਾਗਿਆ ਹੁੰਦਾ ਸੀ ਤੇ ਸਾਨੂੰ ਸਾਡੇ ਪਿੰਡੋਂ ਜੱਬੋਵਾਲੋਂ ਉਨੇ ਨੇ ਮੈਨੂੰ ਫੋਨ ਲਾ ਕੇ ਸੱਦਿਆ ਆ ਕੇ ਕਹਿੰਦਾ ਆ ਜਾ ਇੱਥੇ ਪਾਪਾ ਦੁਕਾਨੇ ਆ ਤੇ ਆ ਜਾ ਦੁਕਾਨੇ ਅਸੀਂ ਉੱਥੇ ਗਏ ਤੇ ਸਾਡੇ ਕੋਲ ਪਹਗੇ ਬਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਆ ਨੌਨ ਸੀਗੇ ਉਹਨਾਂ ਨੇ ਮੇਰੇ ਸਿਰ ਤੇ ਚੀਚਾ ਮਾਰਿਆ ਤੇ ਮੈਂ ਉਥੋਂ ਬਾਅਦ ਚ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਦਰ ਆਏ ਤੇ ਇੱਥੇ ਆ ਕੇ ਫੇਰ ਸਾਡਾ ਉਹ ਉਹਨਾਂ ਨੇ ਸਾਡਾ ਸਵੇਰ ਸਵੇਰ ਕੱਟ ਮਾਰ ਕੀਤੀ ਤੇ ਉਸ ਤੋਂ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਉਹ ਫਰੋਤੀ ਦੀ ਮੰਗ ਕਰ ਰਹੇ ਸੀਗੇ ਨਹੀਂ ਸਰ ਆ ਕੇ ਕੋਈ ਫਰੋਤੀ ਨਹੀਂ ਸਰ ਮੈਂ ਜ਼ਿੰਮੇਵਾਰ ਬੰਦਾ ਵਾਂ ਸਰ ਮੈਨੂੰ ਫਰੋਤੀ ਦੀ ਕੀ ਲੋੜ ਆ ਸਰ ਮੈਂ ਤਾਂ ਆਪਦੇ ਆਪ ਬਾਈ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ ਨਹੀਂ ਉਹ બીજી ਪਾਰਟੀ ਦਾ ਦੋਸ਼ ਹੈ ਨਾ ਸਰ ਉਹ ਦੋਸ਼ ਲਾਈ ਜਾਣਾ ਸਰ ਆਪਾਂ ਕੋਈ ਫਰੋਤੀ ਨਾ ਮੰਗੀ ਆ ਤੇ ਨਾ ਆਪਾਂ ਲੋੜੀਏ ਸਰ ਪਰ ਗੁੰਡਾ ਕਰਦੇ ਨੰਗਾ ਨਾਜ ਤਾਂ ਸਿਵਲ ਹਸਪਤਾਲ ਜੋ ਹੋਇਆ ਉਹ ਕਿਹਨੇ ਸਰ ਇਹਨਾਂ ਨੇ ਇਹਨਾਂ ਦੇ ਬੰਦੇ ਹੀ ਸੀ ਸਾਰੇ ਉਹ ਤਾਂ ਕਰੇ ਕਿ ਤੁਹਾਡੇ ਬੰਦੇ ਸਰ ਉਹਨਾਂ ਨੇ ਕਹਿਣਾ ਹੀ ਆ ਜੀ ਮੈਂ ਤਾਂ ਉੱਤੇ ਲੁਕਿਆ ਪਿਆ ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ ਸੌਰੀ ਭਾਜੀ ਮੇਰਾ ਨਾਮ ਵਰੁਣ ਖੱਤਰੀ ਆ ਭਾਜੀ ਮੈਂ ਸੁਲਤਾਨਪੁਰ ਲੋਧੀ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਪਾਜੀ ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ 1 ਲੱਖ ਰੁਪਏ ਦੀ ਮੰਗੀ ਮੈਨੂੰ ਕਪੂਰਤਾਲਾ ਜ਼ਿਲ੍ਹੇ ਚ ਅੱਛਾ ਤਾਂ ਮੈਂ ਉਹ ਗਨੋਰ ਕਰਦੀ ਪਾਜੀ ਉਹ ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ ਲੱਖ ਰੁਪਏ ਰੁਪਏ ਦੀ ਮੰਗੀ ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹ ਪਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਪਾਜੀ ਉੱਥੇ 7-8 ਬੰਦੇ ਆਏ ਪਾਜੀ ਦੱਤਰ ਲੈ ਕੇ ਇਹ ਪਾਜੀ ਦਾ ਆਫਿਸ ਆ ਇੱਥੇ ਉੱਥੇ ਬੈਠੇ ਮੇਕ ਕਰ ਰਹੇ ਨਾ ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਪਾਜੀ ਇਹੀ ਸੱਤ ਅੱਠ ਬੰਦੇ ਐ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਕਦੀ ਤੇ ਮੈਂ ਪਿੱਛੇ ਬੈਠਾ ਹੀ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲੋਂ ਪਿਸਤਾ ਆ ਕੇ ਚਾਹ ਲਈ ਘੜੇ ਚੋਂ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਹੈ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾਵਨੀ ਲੱਗਿਆ ਕੌਣਾ ਸੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਇਹਨੀਆਂ ਗੱਲਾਂ ਹੋਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਾ ਦੱਤਰ ਭਾਈ ਮਾਰਨੇ ਸ਼ੁਰੂ ਕਰਤੇ ਸਾਨੂੰ ਮਤਲਬ ਮੌਖੜੇ ਤਾਂ ਕੁਝ ਕਰਨ ਦਾ ਉਹਨਾਂ ਭਾਜੀ ਦੱਤਰ ਵੱਜੇ ਇਹਨਾਂ ਦੇ ਮੁੰਡਾ ਦੁਕਾਨੇ ਕੰਮ ਕਰਦਾ ਉਹ ਗਾਈ ਉਹਨਾਂ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਭਾਜੀ ਦੇ ਕੋਲੋਂ 20 ਰੁਪਏ ਲੈ ਕੇ ਮੇਕੋ ਮੁਦਰੀਆ ਮਰੀਆ ਦਾਮ ਬਚੀਆਂ ਕਿਉਂ ਮੇਰੇ ਹੱਥ ਪਿੱਛੇ ਕਰ ਲਿਆ ਭਾਜੀ ਮੇਰੀ ਅਗਲੀ ਜੇ 50 ਰੁਪਏ ਦੀ 50 ਲੈ ਕੇ ਮੇਰੇ ਪਿੱਛੇ 1000 1000 ਮੇਕੋ ਬਚ ਗਿਆ ਭਾਜੀ ਚੱਲ ਗਏ ਭਾਜੀ ਉਸ ਤੋਂ ਬਾਅਦ ਭਾਜੀ ਹਸਪੀਟਲ ਹੀ ਆ ਗਏ ਭਾਜੀ ਭੰਦਾ ਕਰਾਉਣ ਅਸੀਂ ਦਾਖਲ ਕਰਾਉਣ ਦੇ ਭਾਜੀ ਹਸਪੀਟਲ ਹਸਪੀਟਲ ਦੇ ਕੈਮਰਾ ਰਿਕਾਰਡਿੰਗ ਕਢਾ ਕੇ ਦੇਖੋ ਭਾਜੀ ਅਸੀਂ ਪਰਚੀ ਕਟਾ ਰਹੇ ਭਾਜੀ ਤੇ ਫਿਰ ਪੇਮੈਂਟ ਕਰ ਰਹੇ ਸੀ ਉੱਥੇ 7-8 ਬੰਦੇ ਫੇਰ ਆਏ ਭਾਜੀ ਆਨੂੰ ਨਹੀਂ ਪਤਾ ਕਦੋਂ ਆਹੀ ਖਲੋਤੇ ਪਏ ਸਾਰੇ ਭਾਈ ਸਟਾਫ ਦੇਖਦਾ ਵੇ ਜੋ ਵੀ ਹਸਪਤਾਲ ਦਾ ਵੀ ਮੌਕੇ ਤੇ ਜੋ ਪੇਸ਼ੰਟ ਸਾਰੇ ਦੇਖ ਰਹੀ ਕੈਮਰਾ ਰਿਕਾਰਡ ਹੈ ਭਾਈ ਦੱਤਰ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾਅਦ ਚ ਦੇਖਾਂਗੇ ਇਹ ਗੱਲ ਕਹਿ ਕੇ ਚੱਲ ਗਏ ਭਾਜੀ ਬਾਹਾਂ ਤੇ ਟੱਟੇ ਲੋਕ ਸੀ ਕਿਹੜੇ ਇਲਾਕੇ ਦੇ ਭਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਭਾਜੀ ਕੌਣ ਲੋਕ ਉਹ ਭਾਜੀ ਭਾਜੀ ਨੂੰ ਪਤਾ ਭਾਜੀ ਨੂੰ ਕਿੰਨੇ ਭਾਜੀ ਕਹਿੰਦਾ ਪੈਨ ਜਾਣਦੇ ਆ ਨਾਮ ਜਾਣਦਾ ਉਹਨਾਂ ਦਾ ਕੋਈ ਮੈਂ ਤਾਂ ਭਾਈ ਜਾਣਦਾ ਨਹੀਂ ਮੈਂ ਇੱਥੇ ਰਹਿਣਾ ਨਹੀਂ ਭਾਜੀ ਇਹ ਬਾਹਰੋਂ ਆਏ ਵਾ ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ ਮੈਂ ਭ ਮੈਂ ਭਾਜੀ ਦੁਬਈ ਮਲੇਸ਼ੀਆ ਦੋਨੇ ਜਗ੍ਹਾ ਰਹਣਾ। ਉਹ ਲਗਾਤਾਰ ਫਰੋਤੀ ਆਈ ਸੀ ਤੇ ਮੈਨੂੰ ਭਾਜੀ 6 ਮਹੀਨੇ ਪਹਿਲਾਂ ਫਰੋਤੀ 23 ਜਨਵਰੀ ਚ ਭਾਜੀ ਮੈਂ ਉਹ ਇਗਨੋਰ ਕਰਤੀ ਮੈਂ ਕਿਹਾ ਨੋਰਮਲ ਅੱਦੇ ਕੋਈ ਗੱਲ ਦੀ ਬਾਤ ਨਹੀਂ। ਅੱਜ ਰੋਣਾ ਮਾਰੀਆ ਕਹਿੰਦਾ ਕਿ ਤੁਮ ਚਤਪਲ ਕੋਣ ਨਹੀਂ। ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲਾ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੋਣਾ। ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁਰਕ ਕੇ। ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ। ਮੈਨੂੰ ਨਹੀਂ ਪਤਾ ਕਿ ਸਾਡੇ ਨਾਲ ਪੜਣਾ ਕਿਹਨੇ ਸਾਡੇ ਨਾਲ ਪੜਨ ਦਾ ਇੱਕ ਅਗੇ ਰੈਡੀ ਹੋ ਗਏ ਨੇ। ਇਹ ਤਾਂ ਖਲੋਤੇ ਹੀ ਮੈਡਮ ਦੇ ਕੋ ਪਾ ਜੀ ਮੇਰਾ ਵੱਡਾ ਮੇਰਾ ਵੱਡਾ ਭਾਜੀ ਆਇਆ ਸੀ ਇਹ ਦੱਤਰ ਮਾਰ ਲੱਗੇ ਸੀ ਮੈਂ ਕਿਹਾ ਇਹ ਦੱਤਰ ਮਾਰ ਲੱਗੇ ਬਾਹ ਗਿਆ ਕੀਤੀ ਮੈਂ ਤੇ ਮੇਰੀ ਬਾਤ ਆ ਪਜੀ ਜੀ ਜੀਰ ਉਸਤਾਜ ਵੀ ਉਹਨੇ ਆ ਕੇ ਹਮਲਾ ਕੀਤਾ ਪਾਜੀ ਇੱਥੇ ਬਾਹਰ ਅਮਰਜੰਸੀ ਸਾਹਮਣੇ ਪਜੀ ਆਏ ਅਮਰਜੰਸੀ ਹੌਟਲ ਸਾਰੇ ਕੈਮਰਾ ਦੇ ਚੋਣ ਨੂੰ ਪਾ ਪਾ ਜੀ ਅਮਰਜੰਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਪਾਜੀ ਐਸ ਐਚਓ ਡੀ ਐਸ ਪੀ ਨੂੰ ਇਥੋਂ ਦੇ ਨੂੰ ਕਿ ਪਾਜੀ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਪਾਜੀ ਕਿੰਨਾਂ ਦਾ ਇੱਥੇ ਨਾਇਆ ਕਰਨ ਪਾਜੀ ਜੱਲਾ ਜਵਾਨ ਕੇ ਮੁੰਡੇ ਆਣ ਕੇ ਦੇਖੋ ਅਹੀਂ ਬਸ ਇਥੇ ਨਾ ਆਇਆ ਕਰੀ ਪੰਜਾਬ ਪਾਜੀ ਬਾਹਰ ਰਹੀਏ ਭਗਵਾਨ ਦਰਬਾਰ ਨੂੰ ਪੁੱਛੋ ਅਹੀਂ ਦੁਕਾਨਾਂ ਬੰਦ ਕਰ ਇਹਨੋਂ ਵਧੀਆ ਕਾਲੀਆਂ ਸਰ ਕਾਲੀਆਂ ਦੀ ਸਰ 100 ਗੁਣਾ ਚੰਗੀ ਏ ਇਹਦੇ ਨਾਲੋਂ